ਨੇ ਉਹ ਜਗ੍ਹਾ ਜਾ ਕੇ ਆਹ ਸਾਰਾ ਕੁਝ ਕੀਤਾ, ਉਹਨਾਂ ਦੇ ਇੱਕ ਵੀ ਬੰਦੇ ਦੇ ਉੱਤੇ ਕਿਸੇ ਤਰੀਕੇ ਦੇ ਮਤਲਬ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ। ਤੇ ਸਾਡੇ ਜਦੋਂ ਉੱਥੇ ਮੌਕੇ ਤੇ ਕੋਈ ਬੰਦੇ ਜਿਹੜੇ ਉੱਥੇ ਪਹੁੰਚੇ, ਉਹਨਾਂ ਨਾਲ ਵੀ ਉਹਨਾਂ ਨੇ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਈਵਨ ਪੁਲਿਸ ਪ੍ਰਸ਼ਾਸਨ ਨੇ ਵੀ ਗੱਲ ਨੂੰ ਕਿਸੇ ਨਾ ਕਿਸੇ ਹੱਦ ਤੱਕ ਦਬਾਉਣ ਦੀ ਕੋਸ਼ਿਸ਼ ਕੀਤੀ ਸੀਗੀ। ਬਟ ਆਪਾਂ ਅੱਜ ਇੱਥੇ ADCP ਸਾਹਿਬ ਨੂੰ ਮਿਲੇ ਆ, ਸ਼ਰਮਾ ਜੀ ਨੂੰ, ਸੰਦੀਪ ਸ਼ਰਮਾ ਜੀ ਨੂੰ ਮਿਲੇ ਆ। ਉਹਨਾਂ ਨੂੰ ਅਸੀਂ ਆਪਣੀ ਸਾਰੀ ਕੰਪਲੇਂਟ ਦਿੱਤੀ ਹੈ ਤੇ ਅਸੀਂ ਮੰਗ ਰੱਖੀ ਹੈ ਕਿ ਜਿਹੜੇ ਵੀ ਉਸ ਕਮੇਟੀ ਦੇ ਬੰਦੇ ਨੇ, ਉਸ ਮਾਤਾ ਸੈਲਾਨੀ ਮੰਦਿਰ ਦੀ ਜਿਹੜੀ ਕਮੇਟੀ ਹੈ, ਤੇ ਖਾਸ ਤੌਰ ਤੇ ਜਿਹੜੇ ਉਸ ਬੰਦੇ, ਜਿਹੜਾ ਇੱਕ ਮਿਸ਼ਰਾ ਕਰਕੇ ਬੰਦਾ ਹੈਗਾ, ਉਸ ਬੰਦੇ ਨੇ ਉੱਥੇ ਜਿਹੜਾ ਉਹ ਸਾਰੀ ਹੁੱਲੜਬਾਜੀ ਨੂੰ ਜਿਹੜੀ ਹੈ ਜਗ੍ਹਾ ਦਿੱਤੀ ਹੈ, ਉਹਦੇ ਤੇ ਅਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹਾਂ ਤੇ ਉਹਦੇ ਕਰਕੇ ਅਸੀਂ ਇੱਥੇ ਅੱਜ ਸਾਰੇ ਪਹੁੰਚੇ ਹਾਂ।
ਤੁਸੀਂ ਕਹਿ ਰਹੇ ਹੋ, ਕਿਸ ਤਰੀਕੇ ਦੀ ਹੁੱਲੜਬਾਜੀ ਹੋਈ ਉੱਥੇ? ਤੇ ਸੈਕੰਡ, ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਜਾਂ ਹੋਵੇ ਉਹਨਾਂ ਨੇ ਜਾਣਬੁੱਝ ਕੇ ਅੱਗ ਲਈ ਤਾਂ ਕਾਰਵਾਈ ਹੋਵੇ? ਅੱਗ ਦਾ ਕਾਰਨ ਨਹੀਂ ਉਹਨਾਂ ਨੇ ਦੱਸਿਆ।
ਅੱਗ ਦਾ ਕਾਰਨ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਸੀਗੀ, ਤੁਹਾਡੀ ਜਾਣਕਾਰੀ ਦੱਸ ਦਿੰਦੇ ਆ। ਜਿਹੜਾ ਟਾਇਰ ਹੁੰਦਾ ਨਾ, ਉਹਦੇ ਅੰਦਰ ਨਾ ਇੱਕ ਕੈਮੀਕਲ ਹੁੰਦਾ 710 ਨੰਬਰ ਦਾ। ਜਿਹੜਾ ਟਾਇਰ ਹੁੰਦਾ ਨਾ, ਉਹਨੂੰ ਪਟਾਕੇ ਨਾਲ ਅੱਗ ਨਹੀਂ ਲੱਗ ਸਕਦੀ। ਜਿਹੜੀ ਅੱਗ ਲਾਉਣ ਦੇ ਲਈ ਨਾ, ਉਹਨੂੰ ਅੱਗ ਤੋਂ ਅੱਗ ਦੇਣੀ ਪੈਂਦੀ ਆ। ਤੇ ਉੱਥੇ ਉਸ ਚੀਜ਼ ਦੇ ਲਈ ਕੋਈ ਵੀ ਕਾਰਨ ਬਣਾਇਆ ਗਿਆ, ਜਿਹਦੀ ਜਾਂਚ ਹੋਣੀ ਚਾਹੀਦੀ ਹੈ। ਅਸੀਂ ਇਹੀ ਮੰਗ ਰੱਖੀ ਹੈ ਕਿ ਉਹਦੀ ਜਾਂਚ ਜਿਹੜੀ ਹੈ ਨਿਰਪੱਖ ਜਾਂਚ ਹੋਵੇ ਤੇ ਜਿਹੜੇ ਬੰਦਿਆਂ ਨੇ ਉੱਥੇ ਹੁੱਲੜਬਾਜੀ ਕੀਤੀ, ਹੁੱਲੜਬਾਜੀ ਦਾ ਮੈਂ ਤੁਹਾਨੂੰ ਮਤਲਬ ਦੱਸ ਦੇਣਾ, ਤੁਸੀਂ ਬਿਲਕੁਲ ਕਲੀਅਰ ਕਰ ਦਈਏ, ਅਸੀਂ ਕਿਸੇ ਦੇ ਧਰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਰਹੇ। ਹੋਰ ਵੀ ਬੜੀਆਂ ਥਾਵਾਂ ਦੇ ਉੱਤੇ, ਈਵਨ ਜਿਹੜੀ ਬਾਵਾ ਖੇਲ ਨਹਿਰ ਵਗਦੀ ਆ, ਨਹਿਰ ਦੇ ਉੱਤੇ ਵੀ ਪਾਠ ਪੂਜਾ ਦਾ ਜਿਹੜਾ ਉਹਨਾਂ ਨੇ ਪੂਰਾ ਇੰਤਜ਼ਾਮ ਉਹਨਾਂ ਨੂੰ ਅਸੀਂ ਪੰਜਾਬ ਦੀ ਧਰਤੀ ਤੇ ਕਰਨ ਦੇ ਵਿੱਚ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਆ, ਸਾਰਾ ਕੁਝ ਹੋ ਵੀ ਰਿਹਾ ਆ। ਪਰ ਗੱਲ ਨੂੰ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਨਾ ਸਿਰਫ ਅਸੀਂ ਉਹਨਾਂ ਨੂੰ ਹੁੱਲੜਬਾਜੀ ਕਰਨ ਤੋਂ ਰੋਕ ਰਹੇ ਹਾਂ, ਅਸੀਂ ਉਹਨਾਂ ਨੂੰ ਡਿਸਪਲਿਨ ਹੋਣ ਲਈ ਵੀ ਕਹਿ ਰਹੇ ਹਾਂ। ਕਿਉਂਕਿ ਪਹਿਲੇ ਤੁਹਾਡੇ ਨਾਲ ਮੈਂ ਗੱਲ ਵੀ ਰੱਖੀ ਸੀਗੀ ਕਿ ਜਿਹੜੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ, ਉਹਨਾਂ ਪ੍ਰੋਗਰਾਮਾਂ ਦੇ ਦੌਰਾਨ ਉਹ ਉੱਥੇ ਨਾਚ ਗਾਣੇ ਵਾਲੀਆਂ ਬੀਬੀਆਂ ਸੱਦ ਲੈਂਦੇ ਆ, ਉਹ ਬਹੁਤ ਰਸਤੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਦੇ ਆ ਜਿਹਦੇ ਨਾਲ ਪੰਜਾਬ ਸ਼ਰਮਸਾਰ ਹੁੰਦਾ ਆ। ਅਸੀਂ ਉਹਨਾਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਾਂ ਕੰਪਲੇਂਟ ਦਿੱਤੀ ਸੀਗੀ ਤੇ ਇਹਨਾਂ ਨੂੰ ਬਣਦਾ ਸੀਗਾ ਕਿ ਇਹ ਪੁਖਤਾ ਤਿਆਰੀ ਕਰਦੇ। ਜੇ ਮੰਨ ਲਓ ਹੁਣ ਪਟਾਸ ਪੰਜਾਬ 'ਚ ਬੈਨ ਹੈਗੀ, ਪੰਜਾਬ 'ਚ ਕੀ ਪੂਰੇ ਭਾਰਤ 'ਚ ਬੈਨ ਹੋਣੀ ਹੈ, ਕਿਉਂਕਿ ਉਹ ਗੈਰ ਕਾਨੂੰਨੀ ਢੰਗ ਨਾਲ ਚਲਾਈ ਜਾਂਦੀ ਹੈ। ਜੇ ਇਹੋ ਜਿਹੀ ਕੀ ਚੀਜ਼ ਕੋਈ ਚਲਾ ਰਿਹਾ ਤੇ ਰੋਕਣਾ ਕਿਹਨੇ ਆ? ਜੇ ਆਮ ਬੰਦਾ ਰੋਕੇਗਾ ਫਿਰ ਤੇ ਤੁਸੀਂ ਮੰਨ ਕੇ ਚੱਲੋ ਕਿ ਝਗੜਾ ਆ। ਅਸੀਂ ਆਪਣੇ ਨਾਲ ਨਹੀਂ ਝਗੜਾ ਪਾਉਣਾ ਚਾਹੁੰਦੇ। ਅਸੀਂ ਇਹ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਕਿਉਂ ਆਪਣੀਆਂ ਡਿਊਟੀਆਂ ਤੋਂ ਪਿੱਛੇ ਭੱਜਦਾ ਆ, ਉਹ ਆਪਣੀ ਡਿਊਟੀ ਬਾਖੂਬੀ ਕਰੇ ਤਾਂ ਕਿ ਸਾਡਾ ਆਪਸ 'ਚ ਬਣਿਆ ਰਵੇ ਪਿਆਰ। ਹੁਣ ਅਸੀਂ ਉਹਨਾਂ ਦੇ ਮੂਹਰੇ ਇੱਕ ਤਰੀਕੇ ਨਾਲ ਕਟਘਰੇ 'ਚ ਆ ਜਾਂਦੇ ਹਾਂ ਕਿ ਸ਼ਾਇਦ ਅਸੀਂ ਉਹਨਾਂ ਨੂੰ ਦੇਖ ਨਹੀਂ ਸਿਖਾਉਂਦੇ ਜਾਂ ਅਸੀਂ ਉਹਨਾਂ ਦਾ ਪ੍ਰੋਗਰਾਮ ਨਹੀਂ ਹੋਣ ਦੇ ਰਹੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ ਆ। ਉਹ ਆਪਣਾ ਪ੍ਰੋਗਰਾਮ ਧਾਰਮਿਕ ਤਰੀਕੇ ਨਾਲ ਮਨਾਉਣ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਬਟ ਜਿਹੜੇ ਉਹਨਾਂ ਦੇ ਮੁੰਡੇ ਟ੍ਰਿਪਲਿੰਗਾਂ ਕਰ ਕਰਕੇ, ਪਟਾਕੇ ਰਸਤੇ 'ਚ ਚਲਾ ਕੇ, ਪਾਈਪਾਂ ਵਾਲੇ ਪਟਾਕੇ ਚਲਾ ਕੇ, ਇਹਨੂੰ ਹੁੱਲੜਬਾਜੀ ਕਹਿੰਦੇ ਭਾਜੀ। ਇਹ ਹੁੱਲੜਬਾਜੀ ਹੁੰਦੀ ਆ। ਜਿਹੜੀ ਬੰਦਿਆਂ ਦੇ ਵਿੱਚ ਡਿਸਪਲਿਨ ਨਾਮ ਦੀ ਚੀਜ਼ ਨਾ ਹੋਵੇ, ਉਹ ਕੋਈ ਕ੍ਰਾਈਮ ਕਰ ਦੇਣ, ਉਹਨਾਂ ਨੇ ਬਾਈਕਾਂ ਦੇ ਵਿੱਚ ਲੰਬੇ ਲੰਬੇ ਛੁਰੇ ਰੱਖੇ ਹੋਣ, ਉਹ ਕਿਸੇ ਨੂੰ ਵੀ ਰਾਤੀ ਲੁੱਟ ਖੋਹ ਲੈਣ, ਤੇ ਉਹਦਾ ਕੌਣ ਜ਼ਿੰਮੇਵਾਰ ਆ? ਆਪਾਂ ਨੇ ਅੱਜ ਤੱਕ ਦੇਖਿਆ ਨਹੀਂ। ਹੁਣ ਦੇਖੋ, 2 ਦਿਨ ਹੋ ਗਏ ਇਸ ਘਟਨਾ ਨੂੰ ਹੋਏ। ਪ੍ਰਸ਼ਾਸਨ ਨੂੰ ਅਸੀਂ ਇਹੀ ਪੁੱਛਿਆ ਕਿ ਕਿਸੇ ਤੇ ਕਾਰਵਾਈ ਹੋਈ? ਕੋਈ ਇੱਕ ਬੰਦੇ ਤੇ ਪਰਚਾ ਹੋਇਆ?
ਕੋਈ ਤੁਸੀਂ ਆਪਣੇ ਤੌਰ ਤੇ ਪਰਚਾ ਕੀਤਾ, ਮੰਨ ਲਓ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਕੰਪਲੇਂਟ ਨਹੀਂ ਦਿੱਤੀ, ਪ੍ਰਸ਼ਾਸਨ ਆਪਣੇ ਤੌਰ ਤੇ ਐਡੀ ਵੱਡੀ ਅਣਗਹਿਲੀ ਨੂੰ ਕਿੱਦਾਂ ਇਗਨੋਰ ਕਰ ਸਕਦਾ? FIR ਦਾ ਫੁੱਲ ਫਾਰਮ ਹੈ ਫਸਟ ਇਨਫੋਰਮੇਸ਼ਨ ਰਿਪੋਰਟ, ਉਹਨੂੰ ਰਿਪੋਰਟ ਕਰਨਾ ਪੈਂਦਾ। ਜਦੋਂ ਤੁਸੀਂ ਬੈਠੇ ਹੀ ਤੇਲ ਦੇ ਡਿਪੂਆਂ ਦੇ ਉੱਤੇ ਹੋਵੋ, ਉਹ ਮਿਸਾਈਲ ਜਿੰਨਾ ਕੰਮ ਕਰੂਗਾ ਡਿਪੂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਉਹ ਕਿੱਡਾ ਵੱਡਾ ਡਿਪੂ ਆ ਜਿੱਥੋਂ ਸਾਰੇ ਇੰਡੀਅਨ ਆਇਲ ਦੀ ਸਪਲਾਈ ਜਾਂਦੀ ਆ, ਤੇ ਉਸ ਦੇ ਤੁਸੀਂ ਮੁੱਢ ਤੇ ਪੈ ਕੇ ਅੱਗ ਨਾਲ ਖੇਡਣ ਡਏ ਆ। ਤੇ ਇਹ ਤਾਂ ਬੜੀ ਵੱਡੀ ਅਣਗਹਿਲੀ ਆ, ਇਹ ਚ ਕਿਸੇ ਦੀ ਮਾੜੀ ਮਨਸ਼ਾ ਵੀ ਹੋ ਸਕਦੀ ਆ। ਅਸੀਂ ਇਸੀ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਹਨਾਂ ਦੇ ਸਾਰਿਆਂ ਦੇ ਵਿੱਚ ਇਹ ਗੱਲ ਰੱਖੀ ਆ ਕਿ ਤੁਸੀਂ ਇਸ ਦੀ ਪੁਖਤਾ ਜਿਹੜੀ ਜਾਂਚ ਕਰੋ, ਪ੍ਰੋਪਰ ਜਾਂਚ ਹੋਵੇ, ਕਿਤੇ ਸ਼ਰਾਰਤ ਨਾ ਹੋਵੇ, ਇਹੋ ਜਿਹੀ ਹੋਵੇ ਜਿਹਦੇ ਨਾਲ ਪੂਰਾ ਜਲੰਧਰ ਜਲ ਜਾਵੇ। ਇਸ ਕਰਕੇ ਅਸੀਂ ਤੁਹਾਨੂੰ ਇੱਥੇ ਸੰਬੋਧਨ ਹੋਏ ਆ ਤੇ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਜਿਹੜਾ ਕੰਪਲੇਂਟ ਦਿੱਤੀ ਹੈ।
ਕਾਰਵਾਈ ਕਿਹਨਾਂ ਤੇ ਕਰਨ? ਤੁਸੀਂ ਕਹਿੰਦੇ ਹੋ ਮੰਦਿਰ ਕਮੇਟੀ ਦੇ ਕਰਨ, ਕਾਰਵਾਈ ਕਿੱਥੇ ਕਰਨ?
ਜਿਹੜੀ ਕਮੇਟੀ ਹੈ ਨਾ, ਉਹਨਾਂ ਨੂੰ ਕੋਈ ਵੀ ਪ੍ਰੋਗਰਾਮ ਕਰਨ ਦੇ ਲਈ, ਜਿੱਦਾਂ ਅਸੀਂ ਹੁਣ ਨਗਰ ਕੀਰਤਨ ਕਰਨਾ, ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ, ਅਸੀਂ ਇੰਤਜ਼ਾਮ ਸਾਰੇ ਜਿਹੜੇ ਕਰਨੇ ਹੁੰਦੇ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਨੂੰ, DC ਨੂੰ, ਮਿਊਨਿਸਪਲ ਕਾਰਪੋਰੇਸ਼ਨ ਨੂੰ, ਸਾਰਿਆਂ ਨੂੰ ਆਪਣੇ ਵੱਲੋਂ ਇਨਵੀਟੇਸ਼ਨ ਵੀ ਦਿੰਦੇ ਆ ਤੇ ਉਹਨਾਂ ਮੂਹਰੇ ਮੰਗ ਰੱਖਦੇ ਆ ਕਿ ਤੁਹਾਡਾ ਸਹਿਯੋਗ ਚਾਹੀਦਾ, ਤੁਸੀਂ ਇਸ ਇਸ ਤਰੀਕੇ ਨਾਲ ਸਾਡਾ ਸਹਿਯੋਗ ਕਰਿਓ ਤਾਂ ਕਿ ਡਿਸਪਲਿਨ ਬਣਿਆ ਰਹੇ, ਕਿਉਂਕਿ ਸਾਡੇ ਕੋਲ ਸਾਰੇ ਸੋਰਸਿਸ ਨਹੀਂ ਹੈਗੇ, ਸੋਰਸਿਸ ਸਾਰੇ ਇਹਨਾਂ ਕੋਲ ਆ। ਅਸੀਂ ਟੈਕਸ ਪੇ ਕਰਦੇ ਆ, ਉਹਨਾਂ ਟੈਕਸ ਵਿੱਚੋਂ ਸਾਰਾ ਐਡਮਿਨਿਸਟ੍ਰੇਸ਼ਨ ਬਣਦਾ ਆ, ਉਹਨਾਂ ਦਾ ਕੰਮ ਹੁੰਦਾ ਆ ਲੋਕਾਂ ਨੂੰ ਫੈਸਿਲਿਟੇਟ ਕਰਨਾ। ਬਟ ਜਦੋਂ ਇਹਨਾਂ ਨੇ ਦਫ਼ਤਰ 'ਚ ਹੀ ਬਹਿਣਾ ਆ, ਇਹਨਾਂ ਨੇ ਫੈਸਿਲਿਟੇਟ ਨਹੀਂ ਕਰਨਾ, ਜਾਂ ਬੰਦੇ ਜਿਹੜੇ ਕਰੋੜਾਂ ਦੇ ਨੁਕਸਾਨ ਹੋ ਜਾਣ ਉਹਨੂੰ ਹੀ ਡਰਾਉਣਾ ਆ, ਫਿਰ ਕਿੱਥੇ ਕਾਨੂੰਨ ਨਾਮ ਦੀ ਚੀਜ਼ ਰਹਿ ਗਈ? ਅਸੀਂ ਉਹਨਾਂ ਚੀਜ਼ਾਂ ਕਰਕੇ ਇੱਥੇ ਆਏ ਆ।
ਜੇ ਤੁਹਾਡੀ ਕਾਰਵਾਈ ਪੁਲਿਸ ਕਾਰਵਾਈ ਨਹੀਂ ਕਰਦੀ ਫਿਰ ਤੁਹਾਡਾ ਐਕਸ਼ਨ ਹੋਏਗਾ?
ਪ੍ਰਧਾਨ ਸਾਹਿਬ ਦੀ ਗੱਲ।
ਇੱਕ ਜਿਹੜਾ ਤੁਸੀਂ ਮਿਸ਼ਰਾ ਦਾ ਨਾਮ ਦਿੱਤਾ, ਮਿਸ਼ਰਾ ਕੌਣ ਹੈਗਾ ਜੀ?
ਮਿਸ਼ਰਾ, ਰਵਿੰਦਰ ਮਿਸ਼ਰਾ ਜਿਹੜਾ ਉਹ ਕਮੇਟੀ ਮੈਂਬਰ ਹੈ ਜੀ।
ਅੱਛਾ, ਜਿਹੜੇ ਮੰਦਿਰ ਦਾ ਕਮੇਟੀ ਮੈਂਬਰ ਆ।
ਕਮੇਟੀ ਦਾ ਪ੍ਰਧਾਨ ਹੈ।
ਹੁਣ ਕਾਰਵਾਈ ਦੀ ਮੰਗ ਕਿੱਥੇ ਰੱਖੀ ਤੁਸੀਂ?
ਅਸੀਂ ਇਹੀ ਕਿਹਾ ਕਿ ਜਿਹੜੇ ਉਸ ਜਗ੍ਹਾ ਦੇ ਵਿੱਚ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜਾਂਚ ਕਰੋ ਤੇ ਜਾਂਚ ਦੌਰਾਨ ਪਤਾ ਲੱਗੇ ਕਿ ਉਹ ਗੱਲ ਕਿੱਥੇ ਖੜੀ ਹੈ।
ਕਾਰਵਾਈ ਤਾਂ ਕਰਨ, ਇੱਕ ਤਾਂ ਕੀ ਕਹਿੰਦੇ ਫਾਇਰ ਬ੍ਰਿਗੇਡ ਨਾਲ ਵੀ ਗੱਲਬਾਤ ਕੀਤੀ, ਉਸ ਦੌਰਾਨ ਕਵਰੇਜ ਲਈ ਗਏ ਸੀ ਸਾਰੇ, ਕਹਿੰਦੇ ਅੱਗ ਦਾ ਕਾਰਨ ਨਹੀਂ ਪਤਾ ਲੱਗਾ ਕਿਹਨੇ ਲਾਈ ਆ, ਕਿੱਦਾਂ ਲੱਗੀ ਆ। ਕਾਰਵਾਈ ਕਿੱਦਾਂ ਕਰਦੇ ਹੋ ਉਹਨਾਂ ਦੇ ਉੱਪਰ?
ਦੇਖੋ, ਅੱਗ ਦਾ ਕਾਰਨ ਉੱਥੇ ਇੱਕ ਪ੍ਰੈਸ ਦਾ, ਮੀਡੀਆ ਦਾ ਬੰਦਾ ਪਹੁੰਚਿਆ ਹੋਇਆ ਸੀਗਾ, ਸ਼ਾਇਦ ਅਜੇ ਮੈਂ ਦੇਖਿਆ ਨਹੀਂ ਹੈ। ਉਹ ਉੱਥੇ ਇਹ ਗੱਲ ਆਪ ਹੀ ਲੋਕਾਂ ਦੇ ਮੂੰਹ ਚ ਪਾ ਰਹੇ ਸੀ ਕਿ ਜੀ ਉੱਪਰ ਹਾਈ ਟੈਂਸ਼ਨ ਤਾਰਾਂ ਜਾ ਰਹੀਆਂ ਜੀ, ਇਹ ਤੋਂ ਬਿਜਲੀ ਜਿਹੜੀ ਆ ਉਹ ਡਿੱਗ ਗਈ, ਇਦਾਂ ਹੋ ਗਿਆ। ਉਹ ਕਹਿੰਦੇ ਇਹ ਤਾਂ ਹਾਈ ਟੈਂਸ਼ਨ ਤਾਰਾਂ ਤੇ 25 ਸਾਲਾਂ ਦੀ ਜਾ ਰਹੀਆਂ ਨੇ ਤੇ ਅੱਜ ਛਠ ਪੂਜਾ ਦੌਰਾਨ ਕਿਉਂ ਹੋ ਗਿਆ ਸਾਰਾ ਕੁਝ? ਤੇ ਇਹ ਦੇਖੋ, ਬਦਨੀਤੀ ਚੋਂ ਵੀ ਬੜਾ ਕੁਝ ਚੱਲ ਰਿਹਾ ਹੈਗਾ। ਸਾਨੂੰ ਪਤਾ ਹੈ ਕਿ ਕੋਈ ਨਾ ਕੋਈ ਬੰਦਾ ਇਹਦੇ ਪਿੱਛੇ ਹੈਗਾ ਆ। ਅਸੀਂ ਵੀ ਪੁਲਿਸ ਨੂੰ ਤਾਂ ਵਿੱਚ ਇਨਵੋਲਵ ਕਰਨਾ ਚਾਹੁੰਦੇ ਆ, ਆਪਣੇ ਤੌਰ ਤੇ ਵੀ ਜਾਂਚ ਕੀਤੀ ਹੈ, ਸਾਨੂੰ ਪਤਾ ਕਿ ਸ਼ਰਾਰਤ ਹੋਈ ਹੈ, ਮਗਰ ਅਸੀਂ ਆਪ, ਕਿਉਂਕਿ ਅਸੀਂ ਕੋਈ ਪੁਲਿਸ ਤੇ ਹੈ ਨਹੀਂ, ਅਸੀਂ ਆਪ ਨਹੀਂ ਇਹ ਚੀਜ਼ ਨੂੰ ਡੀਲ ਕਰਨਾ ਚਾਹੁੰਦੇ, ਇਹਨਾਂ ਦੇ ਥਰੂ ਕਰਾਵਾਂਗੇ। ਇਹ ਉਸ ਬੰਦੇ ਨੂੰ ਸਾਹਮਣੇ ਲਿਆਉਣ ਤਾਂ ਅਸੀਂ ਉਸ ਬੰਦੇ ਦਾ ਜਿਹੜਾ ਪ੍ਰਧਾਨ ਹੈਗਾ ਉਹਦਾ ਨਾਂ ਰੱਖਿਆ ਕਿ ਉਹ ਦੱਸੇ ਕਿ ਉਹਨੇ ਇਦਾਂ ਕਿਉਂ ਹੋਣ ਦਿੱਤਾ, ਕੀ ਮਨਸ਼ਾ ਸੀਗੀ ਉਹਦੀ।
ਜੇ ਕਾਰਵਾਈ ਨਹੀਂ ਕਰਦੀ ਪੁਲਿਸ, ਤੁਹਾਡੇ ਵੱਲੋਂ ਕੀ ਐਕਸ਼ਨ ਹੋਏਗਾ?
ਅਸੀਂ ਫਿਰ ਉਹਦੇ ਲਈ ਧਰਨਾ ਲਾਵਾਂਗੇ, ਕੋਈ ਨਾ ਕੋਈ ਅਸੀਂ ਪ੍ਰੋਗਰਾਮ ਦੇਵਾਂਗੇ ਅਗਲਾ। ਅਸੀਂ ਇਦਾਂ ਦੇ ਨਹੀਂ ਚੁੱਪ ਬਹਿਣ ਵਾਲੇ। ਅਸੀਂ ਤੇ ਹੁਣ ਮੰਨਦੇ ਹੀ ਹਾਂ ਕਿ ਪੰਜਾਬ ਨੂੰ ਜੇ ਭਈਆਂ ਵਾਲੀ ਇਸ ਵੇਲੇ ਮਾਰ ਪੈ ਰਹੀ ਹੈ ਤੇ ਜੇ ਭਈਏ ਨਹੀਂ ਡਿਸਪਲਿਨ ਹੁੰਦੇ, ਭਈਆਂ ਨੂੰ ਨਹੀਂ ਪੁਲਿਸ ਰੋਕਦੀ, ਫਿਰ ਅਸੀਂ ਕੋਈ ਨਾ ਕੋਈ ਹੱਲ ਕਰਾਂਗੇ ਇਹਦਾ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ, ਦੱਸੋ।
ਦੇਖੋ, ਬੀਇੰਗ ਅ ਸੁਹਿਰਦ ਸਿਟੀਜ਼ਨ, ਹਰ ਖਾਸ ਕਰਕੇ ਜਿਹੜਾ ਕੋਈ ਐਕਟਿਵ ਲੀਡਰ ਹੁੰਦਾ, ਉਹਦੀ ਇਹ ਰਿਸਪੌਂਸਿਬਿਲਟੀ ਹੁੰਦੀ ਹੈ ਕਿ ਸਮਾਂ ਰਹਿੰਦੇ ਪਹਿਲੇ ਅਗਰ ਕੋਈ ਤੁਹਾਨੂੰ ਖਦਸ਼ਾ ਹੈ ਤਾਂ ਤੁਸੀਂ ਇਨਫੋਰਮੇਸ਼ਨ ਦੇ ਰੂਪ ਦੇ ਵਿੱਚ ਜਿਹੜੀ ਰਿਸਪੌਂਸੀਬਲ ਪੋਜੀਸ਼ਨ ਤੇ ਕੋਈ ਇਨਸਾਨ ਬੈਠਾ, ਉਹਦੇ ਤੱਕ ਅਪਰੋਚ ਕਰਨੀ।
ਉਹ ਆਪਾਂ ਕੁਝ ਦਿਨ ਪਹਿਲਾਂ ਇੱਥੇ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਏ ਸੀ, ਅਵੇਲੇਬਲ ਨਹੀਂ ਸੀ ਤੇ ਜਿਹੜੇ ਉਹਨਾਂ ਦੀ ਜਗ੍ਹਾ ਤੇ ਜੋ ਵੀ ਸਾਨੂੰ ਅਧਿਕਾਰੀ ਮਿਲੇ, ਆਪਾਂ ਰਿਟਨ 'ਚ ਉਹਨਾਂ ਨੂੰ ਇਹ ਖਦਸ਼ਾ ਜ਼ਾਹਿਰ ਕੀਤਾ ਸੀਗਾ ਵੀ ਹਮੇਸ਼ਾ ਦੀ ਤਰ੍ਹਾਂ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਜਿਹੜਾ ਹੈਗਾ ਆ ਇਹ ਚੱਲਦਾ ਆ ਰਿਹਾ ਵੀ ਕੋਈ ਨਾ ਕੋਈ ਇਸ਼ੂ ਕ੍ਰੀਏਟ ਹੁੰਦਾ ਆਇਆ ਛਠ ਪੂਜਾ ਦੇ ਉੱਤੇ। ਖਾਸ ਕਰਕੇ ਜਿਹੜਾ ਪਿਛਲੇ ਸਮੇਂ ਦੇ ਵਿੱਚ ਦੌਰਾਨ ਦੇਖਿਆ ਗਿਆ ਨਾ, ਇੱਕ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਐਂ ਲੱਗਦਾ ਰਿਹਾ ਵੀ ਜਿਵੇਂ ਨਾ ਪਲੈਨਿੰਗ ਦੇ ਤਹਿਤ ਇੱਕ ਸੱਭਿਆਚਾਰ ਨੂੰ ਸੱਟ ਮਾਰਨ ਦੇ ਲਈ ਇੱਕ ਸਾਰੇ ਪ੍ਰੋਗਰਾਮ ਉਲੀਕੇ ਜਾ ਰਹੇ ਸੀਗੇ। ਤੇ ਇਸ ਵਾਰ ਵੀ ਸਾਨੂੰ ਇਹ ਲੱਗਦਾ ਸੀ ਵੀ ਜਿਹੜੀ ਮੰਡੀਰ ਆ ਹੁੱਲੜਬਾਜ਼ੀ ਕਰੇਗੀ, ਕੋਈ ਪ੍ਰੋਬਲਮ ਆਏਗੀ, ਇਸ ਕਰਕੇ ਪਹਿਲਾਂ ਐਡਵਾਂਸ 'ਚ ਇੱਥੇ ਇੰਟੀਮੇਸ਼ਨ ਦਿੱਤਾ ਗਿਆ। ਉਹਦੇ ਬਾਵਜੂਦ ਇੱਕ ਐਡਾ ਵੱਡਾ ਹਾਦਸਾ ਜਿਹਨੂੰ ਪਤਾ ਨਹੀਂ ਕਿਉਂ ਸ਼ਾਇਦ ਪ੍ਰਸ਼ਾਸਨ ਉਹ ਮਹਿਸੂਸ ਨਹੀਂ ਕਰ ਪਾ ਰਿਹਾ। ਤੁਸੀਂ ਇਮੇਜਿਨ ਕਰੋ ਵੀ ਐਡਾ ਵੱਡਾ ਤੇਲ ਦਾ ਉਹ ਡੰਪ ਆ, ਵੀ ਰੱਬ ਨਾ ਕਰੇ ਉੱਥੇ ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਤੇ ਐਡਾ ਵੱਡਾ ਬਲਾਸਟ ਹੋ ਸਕਦਾ, ਪੂਰਾ ਜਲੰਧਰ ਸ਼ਹਿਰ ਖਾਕ ਹੋ ਸਕਦਾ ਹੈ, ਐਡਾ ਵੱਡਾ ਬਲਾਸਟ ਹੋ ਸਕਦਾ ਹੈ। ਉੱਥੇ ਥੋੜਾ ਬਹੁਤ ਨਹੀਂ, ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੇਲ ਆ ਉਹ ਸਟੋਰ ਹੁੰਦਾ, ਉੱਥੋਂ ਸਪਲਾਈ ਹੁੰਦਾ। ਤੇ ਜੇ ਮੰਨ ਲਓ ਵੀ ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਵੀ ਜਿਹੜੀ ਉੱਥੇ ਟਾਇਰਾਂ ਨੂੰ ਅੱਗ ਲੱਗੀ ਆ ਉਹ ਕਿਸੇ ਹੋਰ ਕਾਰਨ ਵੀ ਲੱਗੀ ਆ, ਤੇ ਫਿਰ ਵੀ ਪੁਲਿਸ FIR ਕਰੇ। FIR ਦਾ ਮਤਲਬ ਕੀ ਹੁੰਦਾ? ਇੱਕ ਕੰਪਲੇਂਟ ਆ ਜਿਹਦੇ ਤੇ ਬਾਅਦ ਚ ਉਹਨਾਂ ਨੇ ਇਨਫੋਰਮੇਸ਼ਨ ਹੀ ਤਾਂ ਦੇਣੀ ਹੁੰਦੀ ਕੱਢ ਕੇ ਵੀ ਐਕਚੁਅਲ ਸੱਚ ਕੀ ਆ। ਉਹਦੇ ਤੇ ਕਾਰਵਾਈ ਕਰਨ, ਜੇ ਬੰਦੇ ਕਸੂਰਵਾਰ ਆ ਤੇ ਬੰਦਿਆਂ ਨੂੰ ਚੱਕ ਕੇ ਅੰਦਰ ਦੇਣ, ਜੇ ਉਹਨਾਂ ਬੰਦਿਆਂ ਦਾ ਨਹੀਂ ਕਸੂਰ ਤਾਂ ਤਾਂ ਵੀ FIR ਚ ਕਲੀਅਰ ਹੋ ਜਾਏਗਾ। ਜਦੋਂ ਉਹ ਕੋਈ ਰਿਸਰਚ ਕਰਨਗੇ, ਕੋਈ ਐਕਟੀਵਿਟੀ ਕਰੇ ਤੇ ਸਹੀ ਪੁਲਿਸ। ਪੁਲਿਸ ਨੇ ਕੀ ਕੀਤਾ, ਪ੍ਰਸ਼ਾਸਨ ਨੇ ਕੀ ਕੀਤਾ? ਜੇ ਐਡਵਾਂਸ ਚ ਕੰਪਲੇਂਟ ਦੇਣ ਤੋਂ ਬਾਵਜੂਦ ਐਡਾ ਵੱਡਾ ਕਾਂਡ ਹੋ ਸਕਦਾ ਵੀ ਉੱਥੇ ਇੰਨੀ ਹਜੇ ਤੱਕ ਵੀ ਉੱਥੇ ਤੁਸੀਂ ਜਾ ਕੇ ਦੇਖੋ ਵੀ ਧੂੰਆਂ ਧੁਖਦਾ ਪਿਆ। 48 ਘੰਟੇ ਤੋਂ ਮੇਰੇ ਖਿਆਲ ਚ ਜ਼ਿਆਦਾ ਹੋ ਗਿਆ ਸਮਾਂ। 48 ਘੰਟੇ ਤੋਂ ਬਾਅਦ ਚ ਵੀ ਅਗਰ ਉਹਦੇ ਫਾਇਰ ਬ੍ਰਿਗੇਡ ਦੇ ਵੀ ਉੱਥੇ ਪਹੁੰਚ ਜਾਣ ਦੇ ਬਾਵਜੂਦ ਹਜੇ ਤੱਕ ਅੱਗ ਉੱਥੇ ਧੁਖਦੀ ਪਈ ਆ, ਤੇ ਕੋਈ ਵੱਡੀ ਘਟਨਾ ਹੋ ਜਾਂਦੀ ਫੇਰ ਕਿਹਦੀ ਮਾਂ ਨੂੰ ਮਾਸੀ ਕਹਿਣਾ ਸੀ?
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਧਰਨਾ ਲਾਵਾਂਗੇ ਨਾ ਕਾਰਵਾਈ ਹੋਈ, ਇਦਾਂ ਜੇ ਉਹਨਾਂ ਦੇ ਉੱਤੇ ਕਾਰਵਾਈ, ਉਹ ਕਹਿਣਗੇ ਸਾਡੇ ਝੂਠਾ ਪਰਚਾ ਹੋਇਆ, ਗਲਤ ਪਰਚਾ, ਉਹ ਵੀ ਧਰਨੇ ਲਾਣਗੇ, ਲੋਕ ਖੱਜਲ ਹੋਣਗੇ ਨਾ ਧਰਨਿਆਂ ਦੇ ਵਿੱਚ।
ਦੇਖੋ, ਇਸ ਚੀਜ਼ ਦੇ ਲਈ ਦੇਖੋ ਚੱਕਰ ਇਹ ਹੈਗਾ ਜੀ, ਪਹਿਲੀ ਤੇ ਗੱਲ ਹੈ ਪਹਿਲੀ ਰਿਸਪੌਂਸਿਬਿਲਟੀ ਪ੍ਰਸ਼ਾਸਨ ਦੀ, ਉਹ ਇਹ ਸਮਾਂ ਕਦੇ ਆਉਣ ਹੀ ਨਾ ਦੇਵੇ ਭਈ ਸਿੱਖਾਂ ਨੂੰ ਕੋਈ ਵੀ ਮਜਬੂਰਨ, ਲੋਕ ਮਜਬੂਰ ਹੋ ਕੇ ਸੜਕਾਂ ਤੇ ਉਤਰਦੇ ਆ, ਲੋਕ ਮਜਬੂਰ ਹੋ ਕੇ ਕੋਈ ਪ੍ਰੋਟੈਸਟ, ਧਰਨਾ ਪ੍ਰਦਰਸ਼ਨ ਕਰਦੇ ਆ, ਜਦੋਂ ਉਹਨਾਂ ਨੂੰ ਲੱਗਦਾ ਵੀ ਅਸੀਂ ਬਾਰ-ਬਾਰ ਬਾਰ-ਬਾਰ ਪ੍ਰਸ਼ਾਸਨ ਦੇ ਗੇੜੇ ਮਾਰ ਰਹੇ ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਫਿਰ ਲੋਕਾਂ ਕੋਲ ਆਖਰੀ ਰਸਤਾ ਕੀ ਬਚਦਾ?
ਨਹੀਂ ਕਰਾਂ।
ਵੀ ਜੇ ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਨਹੀਂ ਤੇ ਜਿਨ੍ਹਾਂ ਦੀ ਬਣਦੀ ਸੀ, ਤੇ ਫਿਰ ਲੋਕ ਆਪਣੇ ਹੱਥਾਂ 'ਚ ਕੁਛ ਤੇ ਕਰਨਗੇ ਨਾ ਆਪਣੇ ਬੱਚਿਆਂ ਨੂੰ ਬਚਾਉਣ ਲਈ। ਮੈਨੂੰ ਦਿਖ ਰਿਹਾ ਮੇਰੇ ਘਰ ਮੰਨ ਲਓ ਅੱਗ ਦੀ ਲਪੇਟ ਦੇ ਵਿੱਚ ਆਉਣ ਵਾਲਾ, ਤੇ ਮੈਂ ਆਪਣੇ ਬੱਚਿਆਂ ਦੀ ਸੁਰੱਖਿਆ ਲਈ ਕੁਛ ਨਾ ਕੁਛ ਤੇ ਕਰੂੰਗਾ ਨਾ। ਤੇ ਇਕੱਲੇ ਮੇਰੇ ਬੱਚਿਆਂ ਦੀ ਗੱਲ ਨਹੀਂ ਆ, ਸਾਰਾ ਸ਼ਹਿਰ ਸਾਡਾ ਆ, ਸਾਡੇ ਹੀ ਭੈਣ ਭਰਾ ਇੱਥੇ ਵਸਦੇ ਆ ਸਾਡੇ, ਤੁਸੀਂ ਵੀ ਤਾਂ ਸਾਰੇ ਇਸੇ ਸ਼ਹਿਰ ਦੇ ਵਸਨੀਕ ਹੋ। ਜਿੰਨੀ ਸਿਰਦਰਦੀ ਜਾਂ ਟੈਨਸ਼ਨ ਸਾਨੂੰ ਆ, ਉਨੀ ਜ਼ਿੰਦਗੀ ਤੇ ਹਰ ਇੱਕ ਨੂੰ ਪਿਆਰੀ ਹੈ। ਇਹ ਕੋਈ ਮਸਲਾ ਕਿਸੇ ਇੱਕ ਕੌਮ ਦਾ, ਧਰਮ ਦਾ, ਜਾਤ ਦਾ ਤੇ ਹੈ ਹੀ ਨਹੀਂ।
ਹੁਣ ਜੇ ਉੱਥੇ ਅੱਗ ਲੱਗ ਜਾਂਦੀ, ਉਹ ਅੱਗ ਨੇ ਕਿਸੇ ਨੂੰ ਪੁੱਛ ਕੇ ਲੱਗਣਾ ਵੀ ਤੂੰ ਭਈਆਂ ਦਾ ਬੱਚਾ ਆ, ਵੀ ਤੂੰ ਸਿੱਖਾਂ ਦਾ ਆ, ਤੂੰ ਹਿੰਦੂਆਂ ਦਾ, ਤੂੰ ਮੁਸਲਮਾਨਾਂ ਦਾ? ਸੜ ਕੇ ਸਵਾਹ ਤਾਂ ਸਾਰੇ ਹੋ ਜਾਣੇ ਸੀ ਨਾ ਉੱਥੇ।
ਜੇ ਤੁਸੀਂ ਕਹਿ ਰਹੇ ਹੋ
ਤੇ ਜਿਹੜਾ ਮੀਡੀਆ, ਮੇਰੇ ਤੁਹਾਡੇ ਸਾਰੇ ਭਰਾਵਾਂ ਅੱਗੇ ਵੀ ਮੈਂ ਇਹ ਬੇਨਤੀ ਕਰਦਾ ਵੀ ਜਿਹੜੀ ਉਹ ਅੱਗ ਵਾਲੀ ਘਟਨਾ ਸੀ, ਉਹਨੂੰ ਕਮ ਸੇ ਕਮ ਲੋਕਾਂ ਤੱਕ ਵਾਇਰਲ ਤੇ ਕਰੋ, ਲੋਕਾਂ ਨੂੰ ਪਤਾ ਲੱਗੇ ਕਿੱਡਾ ਵੱਡਾ ਕਾਂਡ ਹੋਣੋਂ ਬਚਿਆ ਇੱਥੇ। ਤੇ ਸਾਨੂੰ ਇਹ ਲੱਗਦਾ, ਜਿਹੜਾ ਸਾਡਾ ਖਦਸ਼ਾ ਆ ਹੁਣ ਵੀ ਉਹ ਜਾਣਬੁੱਝ ਕੇ ਕੀਤਾ ਗਿਆ, ਕਿਉਂਕਿ ਜਦੋਂ ਅਸੀਂ ਜਿਹੜਾ ਬੰਦਿਆਂ ਦੇ ਉੱਥੇ ਟਾਇਰਾਂ ਨੂੰ ਅੱਗ ਲੱਗੀ ਤੇ ਜਿਹੜੇ ਟਾਇਰਾਂ ਦਾ ਕੰਮ ਕਰਦੇ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਟਾਇਰ ਨੂੰ ਅੱਗ ਇੰਨੀ ਛੇਤੀ ਨਹੀਂ ਪੈਂਦੀ, ਤੁਸੀਂ ਉਹਦੇ ਲਾਗੇ ਤੀਲੀ ਲੈ ਕੇ ਵੀ ਖੜ੍ਹ ਜਾਓ, ਟਾਇਰ ਛੇਤੀ ਕਿਤੇ ਅੱਗ ਨਹੀਂ ਫੜਦਾ। ਇਹਦਾ ਮਤਲਬ ਟਾਇਰਾਂ ਨੂੰ ਅੱਗ ਕਿਸੇ ਨੇ ਪ੍ਰੀ ਪਲੈਨਿੰਗ ਤਰੀਕੇ ਦੇ ਨਾਲ ਲਾਈ ਹੈ। ਤੇ ਇਹ ਪ੍ਰਸ਼ਾਸਨ ਕਰੇ ਜਾਂਚ ਉਸ ਚੀਜ਼ ਦੀ ਵੀ ਟਾਇਰਾਂ ਨੂੰ ਅੱਗ ਕਿੱਦਾਂ ਲੱਗੀ ਹੈ। ਇਹ ਤਾਂ ਸਾਡੀ ਮੰਗ ਆ ਵੀ ਐਡਾ ਵੱਡਾ ਕੰਮ ਹੋ ਗਿਆ, ਪ੍ਰਸ਼ਾਸਨ ਉੱਤੇ ਚੁੱਪ ਬੈਠਾ, ਕੁਝ ਵੀ ਨਹੀਂ।
ਪਹਿਲਾਂ ਵੀ ਅੱਗ ਲੱਗੀ ਸੀ ਕੁਝ ਸਮਾਂ ਪਹਿਲਾਂ, ਉਦੋਂ ਵੀ ਨਹੀਂ ਟਰੇਸ ਹੋਏ ਬੰਦੇ, ਇਸ ਵਾਰ ਲੱਗਦਾ ਹੁਣ?
ਕਾਰਨ ਤੇ ਇਹੀ ਹੁੰਦਾ ਨਾ, ਜਦੋਂ ਤੁਸੀਂ ਇੱਕ ਵਾਰ ਕਿਸੇ ਘਟਨਾ ਨੂੰ ਇਗਨੋਰ ਕਰਦੇ ਹੋ, it means ਤੁਸੀਂ ਉਹ ਤੋਂ ਵੱਡੀ ਘਟਨਾ ਦੀ ਵੇਟ ਕਰਦੇ ਪਏ। ਜੇ ਤੁਸੀਂ ਛੋਟੀ ਨੂੰ ਕੰਟਰੋਲ ਨਹੀਂ ਕੀਤਾ, ਇਹਦਾ ਮਤਲਬ ਸਿੱਧਾ ਸਿੱਧਾ ਵੀ ਤੁਸੀਂ ਚਾਹੁੰਦੇ ਵੀ ਇਹ ਤੋਂ ਕੋਈ ਬਹੁਤ ਵੱਡਾ ਗੱਲ ਕੋਈ ਬਣ ਜਾਵੇ, ਫੇਰ ਅਸੀਂ ਦੇਖਾਂਗੇ ਅੱਗੇ। ਕੀ ਪ੍ਰਸ਼ਾਸਨ ਹੁਣ ਇਹ ਚਾਹੁੰਦਾ ਆ ਵੀ ਹੁਣ ਇਸ ਤੋਂ ਗਾਂਹ ਕੋਈ ਵੱਡੀ ਘਟਨਾ ਹੋਵੇ ਤੇ ਫੇਰ ਜਾਗਣ?
ਹੁਣ ਅੰਦਰ ਮਿਲੇ ਜੁਆਇੰਟ ਕਮਿਸ਼ਨਰ ਨੂੰ, ਕੀ ਉਹਨਾਂ ਨੇ ਆਸ਼ਵਾਸਨ ਤੁਹਾਨੂੰ ਦਿੱਤਾ ਹੈ?
ਉਹਨਾਂ ਨੇ ਵਿਸ਼ਵਾਸ ਦਿਵਾਇਆ। ਵਿਸ਼ਵਾਸ ਤੇ ਦੇਖੋ, ਜਦੋਂ ਪ੍ਰਸ਼ਾਸਨ ਕੋਲੋਂ ਉਹਨਾਂ ਹਰ ਵਾਰੀ ਦਵਾ ਦਿੰਦੇ ਆ।
ਯਾਨੀ ਨੈਗਲੀਜੈਂਸ।
ਵਿਸ਼ਵਾਸ ਉਹਨਾਂ ਨੇ ਇਹ ਤਾਂ ਕਹਿਣਾ ਨਹੀਂ ਕਿ ਭਾਈ ਲਿਆਓ ਜੀ ਰਿਪੋਰਟ ਤੇ ਅਸੀਂ ਕੁਝ ਨਹੀਂ ਕਰਨਾ।
ਪ੍ਰਸ਼ਾਸਨ ਦੀ
ਪ੍ਰਸ਼ਾਸਨ ਨੇ ਹਰ ਵਾਰੀ ਇਹ ਕਹਿਣਾ ਹੁੰਦਾ ਵੀ ਠੀਕ ਹੈ ਜੀ, ਕਰ ਦਾਂਗੇ। ਪਰ ਸਾਡਾ ਸਵਾਲ ਇਹ ਹੀ ਆ, ਤੁਸੀਂ ਵੀ ਐਦਾਂ ਹੀ ਕੈਮਰੇ ਲੈ ਕੇ ਉਹਨਾਂ ਕੋਲ ਜਾਓ ਵੀ ਜਦੋਂ ਪਹਿਲਾਂ ਤੁਹਾਨੂੰ ਕੰਪਲੇਂਟ ਕੀਤੀ ਤੇ ਤੁਸੀਂ ਕੀ ਕਾਰਵਾਈ ਕੀਤੀ?
ਮਤਲਬ ਢਿੱਲੀ ਕਾਰਗੁਜ਼ਾਰੀ ਦੇਖਦੇ ਹੋ ਪ੍ਰਸ਼ਾਸਨ ਦੀ?
ਇਹ ਸਵਾਲ ਪ੍ਰਸ਼ਾਸਨ ਨੂੰ ਕਰੋ ਜਾ ਕੇ, ਤੁਹਾਡੇ ਕਰਨੇ ਬਣਦੇ ਆ। ਸਾਡੇ ਹਿਸਾਬ ਦੇ ਨਾਲ ਢਿੱਲੀ ਆ, ਤਾਂ ਹੀ ਦੂਜੀ ਵਾਰੀ ਆਉਣਾ ਪੈ ਗਿਆ। ਜੇ ਟਾਈਟ ਹੁੰਦੀ ਤਾਂ ਸ਼ਾਇਦ ਦੂਜੀ ਵਾਰੀ ਆਉਣਾ ਹੀ ਨਾ ਪੈਂਦਾ।
ਅੱਗ ਦਾ ਕਾਰਨ ਕੀ ਤੁਸੀਂ ਕੀ ਕਹਿ ਰਹੇ ਹੋ, ਛਠ ਪੂਜਾ?
ਸਾਨੂੰ ਲੱਗਦਾ ਕਿ ਛਠ ਪੂਜਾ ਦੇ ਦੌਰਾਨ ਜਿਹੜੀ ਉੱਥੇ ਮੱਛਰੀ ਮੰਡੀਰ ਸੀ ਨਾ, ਦੇਖੋ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਮਕਸਦ ਕੀ ਆ ਕਿ ਜਿਹੜੇ ਸ਼ਰਾਰਤੀ ਅਨਸਰ ਆ, ਜਿਨ੍ਹਾਂ ਦੇ ਮਾਨਸਿਕਤਾ ਦੇ ਵਿੱਚ ਧੁਰ ਅੰਦਰ ਇਹ ਗੱਲ ਪਈ ਕਿ ਕਿਤੇ ਪੰਜਾਬ ਸੁੱਖ ਦਾ ਸਾਹ ਨਾ ਲੈ ਜਾਵੇ, ਉਹ ਪੰਜਾਬ ਦੇ ਇੱਥੇ ਬਹੁਤ ਵਧੀਆ ਵਸ ਰਹੇ ਮਾਹੌਲ ਦੇ ਵਿੱਚ ਖਲਬਲੀ ਪੈਦਾ ਕਰਨਾ ਚਾਹੁੰਦੇ। ਉਹਨਾਂ ਲੋਕਾਂ ਨੇ ਸ਼ਰਾਰਤ ਦੇ ਨਾਲ ਇੱਕ ਪਲੈਨਿੰਗ ਕੀਤੀ ਸੀ। ਅੱਜ ਵੈਸੇ ਵੀ ਭਈਆਂ ਤੇ ਪੰਜਾਬੀਆਂ ਦਾ, ਸਿੱਖਾਂ ਦਾ ਖਾਸ ਕਰਕੇ ਜਿਹੜਾ ਹੈਗਾ ਉਹ ਮਸਲਾ ਭਖਿਆ ਹੋਇਆ, ਉਹ ਕਿਤੇ ਨਾ ਕਿਤੇ ਸਾਨੂੰ ਇਹ ਲੱਗਦਾ ਵੀ ਕੋਈ ਨਾ ਕੋਈ ਇਦਾਂ ਦਾ ਟੂਲ ਬਣਾਉਣਾ ਚਾਹੁੰਦੇ ਆ ਵੀ ਜਿਹਦੇ ਨਾਲ ਕਲੈਸ਼ ਵਧੇ, ਪੰਜਾਬ ਦਾ ਮਾਹੌਲ ਖਰਾਬ ਹੋਵੇ।
ਪ੍ਰਧਾਨ ਜੀ, ਪਿਛਲੀ ਵਾਰ ਵੀ ਤੁਸੀਂ ਕਹਿ ਰਹੇ ਸੀ ਵੀਡੀਓ ਤੁਹਾਡੇ ਸਾਹਮਣੇ ਲਿਆਵਾਂਗੇ, ਲੋਕਾਂ ਨੂੰ ਵੀ ਦਿਖਾਵਾਂਗੇ, ਦਿਖਾਓ ਵੀਡੀਓ ਕਿਹੜੀ ਹੈ ਜੀ। ਹੁਣ ਵੀ ਤੁਸੀਂ ਕਹਿ ਰਹੇ ਹੋ
ਬਹੁਤ ਸਾਰੀਆਂ ਵੀਡੀਓ ਜਿਹੜੀਆਂ ਅੱਗ ਦੀਆਂ ਉੱਥੇ ਜਿਹੜੇ ਖੜੇ ਲੋਕ ਉਹਨਾਂ ਨੇ ਵੀ ਰਿਕਾਰਡ ਕੀਤੀਆਂ ਹੋਈਆਂ।
ਜਿਹੜੀ ਹੁੱਲੜਬਾਜ਼ੀ ਦੀ ਹੋਈ ਹੈ, ਹੁੱਲੜਬਾਜ਼ੀ ਕਰ ਰਹੇ ਪ੍ਰਵਾਸੀ।
ਪਰ ਅਸੀਂ ਜਿਹੜੀਆਂ ਕੱਲ੍ਹ ਦੀਆਂ ਤੁਹਾਨੂੰ ਅੱਗ ਵਾਲੀਆਂ ਉਹ ਵੀ ਦਿਖਾ ਦਿੰਨੇ ਆ। ਠੀਕ ਹੈ, ਪਹਿਲਾਂ ਤਾਂ ਤੁਹਾਨੂੰ ਜਿਹੜੀ ਕੱਲ੍ਹ ਅੱਗ ਲੱਗੀ ਆ ਉਹ ਅੱਗ ਦਾ ਮੰਜ਼ਰ ਤੁਹਾਨੂੰ ਦਿਖਾਉਂਦੇ ਤੇ ਤੁਸੀਂ ਦੇਖੋ ਅੱਗ ਦੀਆਂ ਲਪਟਾਂ, ਉਹ ਤੋਂ ਤੁਹਾਨੂੰ ਪਤਾ ਲੱਗੂਗਾ ਕਿ ਕਿੱਡਾ ਵੱਡਾ ਇੱਕ ਇਹ ਮਸਲਾ ਸੀਗਾ ਤੇ ਜਿਹਨੂੰ ਇਗਨੋਰ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ।
ਦਿਖਾਓ ਜੀ, ਇਹ ਤਾਂ ਅੱਗ ਦੀ ਹੋ ਗਈ। ਹੁੱਲੜਬਾਜ਼ੀ ਤੁਸੀਂ ਉਹ ਦਿਖਾਓ।
ਇਹ ਵੀ ਇੱਕ ਤਰ੍ਹਾਂ ਦੀ ਹੁੱਲੜਬਾਜ਼ੀ ਹੈ, ਦੇਖੋ ਅੱਗ ਲੱਗ ਗਈ।
ਕੋਈ ਗੱਲ ਨਹੀਂ, ਤੁਹਾਨੂੰ ਸਾਰੇ
ਇਹ ਵੀ ਇੱਕ ਤਰ੍ਹਾਂ ਦੀ ਹੁੱਲੜਬਾਜ਼ੀ ਦਾ ਹੀ ਸਿੱਟਾ ਆ, ਇਹ ਹੁੱਲੜਬਾਜ਼ੀ ਚੋਂ ਲੱਗੀ ਹੋਈ ਅੱਗ ਹੈ। ਪਰ ਤੁਹਾਨੂੰ ਜਿਹੜੀ ਦੂਸਰੀ ਹੁੰਦੀ ਹੁੱਲੜਬਾਜ਼ੀ ਉਹ ਵੀ ਦਿਖਾ ਦਿੰਦੇ ਤੁਹਾਨੂੰ।
ਤੁਹਾਨੂੰ ਮੈਂ ਇੱਕ ਗੱਲ ਕੀਤੀ ਸੀਗੀ, ਜਿਹੜੀ ਮੈਂ ਵੀਡੀਓ ਦਿਖਾਉਣਾ ਚਾਹੁੰਦਾ ਸੀਗਾ, ਉਹ ਵੀਡੀਓ ਸੀਗਾ ਕਿ ਜਿਹੜੇ ਪ੍ਰਵਾਸੀ ਆਪਣੇ ਧਾਰਮਿਕ ਪ੍ਰੋਗਰਾਮਾਂ ਦੇ ਵਿੱਚ ਜਨਾਨੀਆਂ ਨਚਾਉਂਦੇ ਨੇ, ਉਹ ਜਿਹੜੀਆਂ ਚੀਜ਼ਾਂ ਦੇ ਅਸੀਂ ਖਿਲਾਫ ਆ। ਉਹ ਮੈਂ ਤੁਹਾਨੂੰ ਆਪਣੇ ਫੇਸਬੁੱਕ ਦੇ ਪੇਜ ਤੇ ਖੋਲ੍ਹ ਕੇ ਵਿਖਾਊਂਗਾ।
ਸਾਹਮਣੇ ਕਰ ਲਿਆ। ਇਹ ਹੈਗੀ ਪੰਜਾਬ ਦੀ ਹੈ ਇਹ ਵੀਡੀਓ, ਕਿੱਥੇ ਦੀ ਹੈ?
ਤੁਸੀਂ ਪੰਜਾਬ ਦੇ ਵਿੱਚ ਜਿਹੜੀਆਂ ਹੋ ਰਹੀਆਂ ਪ੍ਰੋਗਰਾਮਾਂ ਦੇ ਵਿੱਚ ਐਕਟੀਵਿਟੀਆਂ, ਆਪ ਤੁਹਾਨੂੰ ਮੈਂ ਰਿਕੁਐਸਟ ਕੀਤੀ, ਤੁਸੀਂ ਦੇਖਣ ਜਾਇਓ। ਇਹ ਪੂਜਾ ਦਾ ਬੋਰਡ ਵੀ ਲੱਗਾ ਦਿਖੂਗਾ ਤੁਹਾਨੂੰ, ਤੁਹਾਨੂੰ ਉੱਥੇ ਲੋਕਾਂ ਦੇ ਧਾਰਮਿਕ ਝੰਡੇ ਵੀ ਲਹਿਰਾਉਂਦੇ ਦਿਸਣਗੇ, ਤੁਹਾਨੂੰ ਸਟੇਜ ਦੇ ਉੱਤੇ ਨੱਚਦੀਆਂ ਅਸ਼ਲੀਲ ਤਰੀਕੇ ਨਾਲ ਜਨਾਨੀਆਂ ਵੀ ਦਿਸਣਗੀਆਂ। ਤੁਸੀਂ ਉਹ ਦੇਖੋ। ਤੁਸੀਂ ਚਾਹੁੰਦੇ ਆ ਕਿ ਇਹ ਸਾਰਾ ਕੁਝ ਜਿਹੜਾ ਪੰਜਾਬ ਦੀ ਧਰਤੀ ਤੇ ਹੋਵੇ? ਠੀਕ ਹੈ ਨਾ?
ਨਹੀਂ, ਇਹ ਵੀਡੀਓ ਅਸਲ ਪੰਜਾਬ ਦੀ ਆ ਕਿ ਬਾਹਰਲੇ ਸਟੇਟ ਦੀ ਹੈ ਕਿਤੇ?
ਜਦੋਂ ਇਹ ਚੀਜ਼ਾਂ ਪੰਜਾਬ 'ਚ ਹੋ ਰਹੀਆਂ ਆ, ਉਹ ਤੋਂ ਪਹਿਲਾਂ ਅਸੀਂ ਤੁਹਾਨੂੰ ਇਹ ਚੀਜ਼ ਦੇ ਲਈ ਅਗਾਹ ਕੀਤਾ।
ਪੰਜਾਬ ਦੀ ਵੀਡੀਓ।
ਅਗਾਹ ਕਰਨ ਦੇ ਬਾਅਦ ਜਿਹੜੇ ਇਹਨਾਂ ਦੇ ਪ੍ਰੋਗਰਾਮ ਸੀਗੇ, ਉਹਨਾਂ ਦੇ ਵਿੱਚ ਉਹਨਾਂ ਨੇ ਤਬਦੀਲੀ ਲਿਆਈ ਹੈ। ਮੇਰੇ ਕੋਲ ਇੱਕ ਪ੍ਰਵਾਸੀ ਬੰਦੇ ਦਾ ਫੋਨ ਆਂਦਾ ਆ ਕਿ ਤੁਹਾਡਾ ਇਹ ਸਾਰਾ ਮੈਸੇਜ ਜਿਹੜਾ ਹੈ ਉਹ ਕਮੇਟੀਆਂ ਕੋਲ ਗਿਆ ਆ। ਉਹਨਾਂ ਨੇ ਇਸ ਚੀਜ਼ ਨੂੰ ਮੰਨਿਆ ਆ ਕਿ ਅਸੀਂ ਜਿਹੜੀਆਂ ਔਰਤਾਂ ਨਚਾਉਂਦੇ ਹਾਂ ਗਲਤ ਆ ਤੇ ਆਪਾਂ ਐਤਕੀ ਔਰਤਾਂ ਉੱਥੇ ਨਹੀਂ ਨਚਾਉਣੀਆਂ। ਹੁਣ ਇਸ ਚੀਜ਼ ਨੂੰ ਲੈ ਕੇ ਅਸੀਂ ਪਹਿਲੇ ਕੰਪਲੇਂਟ ਦੇ ਚੁੱਕੇ ਸੀਗੇ, ਡਿਊਟੀ ਬਣਦੀ ਸੀ ਕਿ ਐਤਕੀ ਇਹ ਨੋਟ ਕਰਦੇ ਚੀਜ਼ਾਂ ਨੂੰ ਲੈ ਕੇ। ਅਸੀਂ ਹੋਰ ਕਈ ਕਾਰਨਾਂ 'ਚ ਇਨਵੋਲਵ ਸੀਗੇ। ਇਹ ਅੱਗ ਵਾਲੀ ਘਟਨਾ ਹੋ ਗਈ। ਅੱਗ ਵਾਲੀ ਘਟਨਾ ਕਰਕੇ ਸਾਡਾ ਉੱਥੇ ਬਹੁਤ ਜ਼ਿਆਦਾ ਇਨਵੋਲਵ ਹੋ ਗਿਆ ਸਟਰਕਚਰ, ਜਿਸ ਕਰਕੇ ਅਸੀਂ ਹੋਰ ਥਾਵਾਂ ਤੇ ਨਹੀਂ ਜਾ ਸਕੇ।
ਹੁਣ ਕਿੰਨੀਆਂ ਸੰਸਥਾ ਤੁਹਾਡੇ ਨਾਲ ਆਈਆਂ ਨੇ ਮੰਗ ਪੱਤਰ ਤੇ?
ਅਸੀਂ ਇੱਥੇ ਸਾਡੀ ਰਾਜਨੀਤਿਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਮਾਨ ਪਾਰਟੀ ਤੋਂ ਬਾਜਵਾ ਸਾਹਿਬ ਆਏ ਨੇ, ਨਾਲ ਇਹਨਾਂ ਦੇ ਸਾਥੀ ਆਏ ਨੇ। ਐਨਜੀਓ ਜਥੇਬੰਦੀ ਤੋਂ ਅਵਤਾਰ ਸਿੰਘ ਰੇੜੂ ਆਏ ਨੇ, ਬਾਬਾ ਦੀਪ ਸਿੰਘ ਜੀ ਸੇਵਾ ਦਲ ਤੋਂ ਜਤਿੰਦਰਪਾਲ ਸਿੰਘ ਮਝੈਲ ਤੇ ਇਹਨਾਂ ਸਾਥੀ ਬਲਦੇਵ ਸਿੰਘ ਗੱਤਕਾ ਮਾਸਟਰ ਆਏ ਨੇ, ਜੱਸਾ ਸਿੰਘ ਰਾਮਗੜ੍ਹੀਆ ਮਿਸਲ ਦੇ ਆਗੂ ਜਥੇਦਾਰ ਭੁਪਿੰਦਰ ਸਿੰਘ ਜੀ ਆਏ ਨੇ, ਨਿਹੰਗ ਸਿੰਘ ਜਥੇਬੰਦੀਆਂ ਤੋਂ ਵੀ ਆਏ ਨੇ ਤੇ ਪ੍ਰਤਾਪ ਸਿੰਘ ਬਾਜਵਾ ਜਥਾ ਨੀਲੀਆਂ ਫੌਜਾਂ ਤੋਂ ਆਏ ਨੇ, ਸਾਰੇ ਆਗੂ ਆਏ।
ਨਿਹੰਗ ਸਿੰਘ ਜਥੇਬੰਦੀ, ਪ੍ਰਤਾਪ ਸਿੰਘ।